ਕੀ ਹਾਲ ਚਾਲ ਆ? ਵੇਖੋ ਗੁੱਡੇ ਲੁੱਟਣ ਆ ਗਏ ਨੇ ਬੱਸਾਂ ਤੇ। ਆ ਚੈੱਕ, ਆਹ ਵੇਖੋ ਭਾਈ ਦੇ ਸਕੂਟਰੀ ਤੇ। ਆ ਵੇਖੋ, ਆ ਐਨੂੰ ਚੱਲੋ। ਉਹ ਪਤੰਗ ਆ ਗਿਆ, ਉਹ ਜਾਂਦਾ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਉਹ ਜਾਂਦਾ, ਸ਼ਹਿਰੀ ਪਤੰਗ ਆਇਆ, ਉਹ ਚੈੱਕ ਕਰੋ। ਤੇ ਆਹ ਵੇਖੋ ਜਨਤਾ ਕਿਵੇਂ ਫਿਰਦੀ, ਭੱਜੇ ਫਿਰਦੇ। ਚੱਲੋ ਓਏ, ਓਏ ਆ ਗਈ, ਫੜ ਲਈ। ਉਹ ਫੜ ਲਈ ਡੋਰ, ਆ ਫੜ ਲਈ।
ਖਿੱਚ, ਖਿੱਚ, ਖਿੱਚ। ਓਏ, ਇਹ ਡੋਰਾਂ ਮੈਂ ਲੱਗ ਜਾਂਦੀ ਪਈ ਏ।
ਬਸ, ਬਸ, ਬਸ। ਓ ਜਾ, ਇਹ ਤਾਂ ਹੋਰ ਕਿਤੇ ਦੀ ਦਾ। ਜਾ ਏ। ਜਾ ਯਾਰ। ਓ ਭੱਜੋ, ਓ ਚੱਲੋ, ਭੱਜੋ ਸਾਲਿਓ। ਭੱਜੋ। ਆ ਜਾਓ। ਆ ਜਾ, ਆ ਜਾ। ਉਹ ਵੇਖੋ ਕਣਕਾਂ 'ਚ। ਉਹ ਫੇਰ ਵੀ ਲੰਘ ਗਈ ਪਰੀ। ਉਹ ਡੋਰ ਬੜੀ ਜਾਂਦੀ। ਭੱਜਦੇ।
ਓਏ, ਇਹਨੇ ਕੀ ਡੋਰਾਂ?
ਉਹ ਜਾਂਦੀ। ਬਹੁਤ ਵੱਡਾ ਗੁੱਡਾ ਹੈ। ਉਹ ਡੋਰ ਇੱਥੇ ਕਿਤੇ ਜੇ। ਚਲੋ, ਭੱਜ। ਭੱਜ। ਭੱਜੋ, ਆ ਰਹੀ ਡੋਰ। ਸਾਲਿਓ, ਪਰੀ ਦੀ ਡੋਰ ਬੜੀ। ਰਵੀ, ਅੱਗੇ ਚੱਲੀਏ। ਡੋਰ ਬੜੀ ਓ। ਅੱਗੇ ਚੱਲੀਏ। ਨਹੀਂ, ਇੱਧਰ ਦੀ ਸਕੂਟਰੀ ਚੱਲੀਏ, ਇਹਨਾਂ ਦੀ ਸਕੂਟਰੀ ਰੋਕ ਇੱਥੇ। ਸਕੂਟਰੀ। ਆ ਜਾ। ਸਕੂਟਰੀ ਲੈ ਕੇ ਭੱਜੀਏ। ਸਕੂਟਰੀ ਲੈ ਕੇ ਭੱਜੀਏ। ਵੇਖੋ ਮਿੱਤਰੋ, ਭੱਜਦੇ ਕਿਵੇਂ ਮਾਣਾ। ਓਏ, ਉਹ ਸਕੂਟਰੀ ਸਟਾਰਟ ਕਰ ਆਪਣੀ। ਸਕੂਟਰੀ ਸਟਾਰਟ ਕਰ, ਅੱਗੋਂ ਦੀ ਦਿਖਾਉਣਾ, ਚੱਲ, ਭੱਜ। ਓਏ ਆ ਰਹੀ। ਛੱਡ ਦੇ। ਓਏ। ਓਏ ਆ ਰਹੀ ਬੋਬੀ ਓਏ। ਓ ਆ ਜਾ ਰਵੀ, ਆ ਰਹੀ, ਉੱਤੇ ਆ ਜਾ। ਫੜ, ਫੜ। ਫੜ, ਫੜ। ਆ ਬਾਲਾ ਫੜ, ਬਾਲਾ, ਬਾਲਾ। ਚੱਲ ਉਹਦੇ ਚੜ੍ਹ ਜਾ। ਆ ਰਹੀ। ਚੱਲ। ਫੜ, ਫੜ। ਫੜ, ਫੜ, ਫੜ ਜਲਦੀ। ਬਾਲਾ ਫੜ, ਬਾਕੀ ਬਾਲਾ ਮਾਰ ਜਾ। ਬਾਲਾ ਫੜ, ਮੈਂ ਛੱਡਣਾ।
ਹਾਂ, ਚੜਾਤਾ ਜੀ। ਮਿੱਤਰੋ, ਕੀ ਹਾਲ ਜੇ?
ਚੱਪਲਾਂ ਵਿਖਾ।
ਚਲੋ ਮਿੱਤਰੋ, ਫੜ ਕੇ।
ਓ ਛੱਡ ਦੇ ਆ, ਉਹ ਫੜ ਲਿਆ ਪਿੱਛੋਂ। ਉਹ ਪਿੱਛੇ ਫੜ ਲਿਆ, ਛੱਡ ਦੇ ਤੂੰ। ਇਧਰ ਗੁੱਡਾ ਨਹੀਂ ਫੜੀਚਾ ਤੇ ਹਾਲ ਵੇਖੋ ਇਹਨਾਂ ਦੇ। ਆਹ ਵੇਖੋ। ਆਹ ਸਕੂਟਰੀ ਤੇ। ਆ ਜਾ, ਹੁਣ ਨਹੀਂ ਫੜੀ ਨਾ, ਆ ਜਾਓ, ਫੜ ਲੱਗੂ ਕਿਸੇ ਨੇ। ਆਇਆ ਰਵੀ, ਵੈਪਰਾਂ ਨਾਲ ਲੱਗਾ। ਖਿੱਚ, ਖਿੱਚ, ਖਿੱਚ।
ਆ ਖਿੱਚੀ ਬੋਏ, ਆ ਖਿੱਚੀ।
ਖਿੱਚ ਕੇ ਡੋਰ ਖਿੱਚ, ਡੋਰ ਖਿੱਚ ਜਲਦੀ। ਗੁੱਡਾ ਵਿਖਾਈਏ ਕਿੱਥੇ? ਗੁੱਡਾ ਕਿੱਧਰ ਗਿਆ?
ਫੋਨ ਲਾਈਂ। ਛੱਡ ਦੇ ਯਾਰ।
ਹੁਣ ਕਹ ਡੋਰ ਛੱਡ। ਖਿੱਚ ਖਿੱਚ, ਆਪਾਂ ਆਹ ਗੁੱਡੇ ਡਾਵਾਂਗੇ ਆਦੇ। ਆਹ ਡਾਵਾਂਗੇ ਓਏ, ਇੱਕ ਇਹਨਾਂ ਚ ਉੱਚੀ ਕਰਾਂਗੇ। ਤੂੰ ਆਪਣੀ ਡੋਰ ਖਿੱਚ ਦੇ। ਖਿੱਚ, ਖਿੱਚ। ਧਾਗਾ ਸ਼ਹਿਰੋਂ ਆਈ ਭਰੀਏ।